ਨਸ਼ਾ ਬਹੁਤ, ਕੱਖ ਨਹੀਂ ਹੈਗਾ TarnTaran.
ਨਸ਼ੇ ਦੀ ਗੱਲ ਤੇ ਮੈਂ ਵੇਖੋ ਜੀ ਇਹ ਕਹੂੰਗੀ, ਬਾਹਰਲੇ ਦੇਸ਼ਾਂ 'ਚ ਇੰਨਾ ਨਸ਼ਾ ਵਿਕਦਾ, ਬਾਹਰਲੇ ਦੇਸ਼ਾਂ ਕਦੀ ਰੌਲਾ ਪਾਇਆ?
ਮੁਰਾਦਪੁਰਾ ਦੇਖ ਲਓ, TarnTaran ਦੇਖ ਲਓ, ਇਹਨਾਂ ਦੇ ਵਿੱਚ ਤਾਂ ਨਸ਼ਾ ਘਰ ਘਰ ਹੈ।
ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ, ਮੈਨੂੰ ਟਿਕਟ ਦੇ ਕੇ ਨਵਾਜਿਆ, ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ। ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ।
ਜ਼ਿਮਨੀ ਚੋਣ ਜਿੱਤੇਗਾ ਕੌਣ, ਇਹ ਸਭ ਤੋਂ ਵੱਡਾ ਸਵਾਲ ਅਸੀਂ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹੋਏ ਹਾਂ। ਲੋਕਾਂ ਦਾ ਸਪੋਕਸਮੈਨ, ਜਿਹੜਾ ਕਿ ਤੁਹਾਡਾ ਆਪਣਾ ਪ੍ਰੋਗਰਾਮ ਹੈ, ਜਿਹਦੇ ਵਿੱਚ ਫੋਨ ਕਰਕੇ ਤੁਸੀਂ ਰਾਏ ਦਿੰਦੇ ਹੋ ਔਰ ਤੁਹਾਡੀ ਰਾਏ ਸਿਰ ਮੱਥੇ ਹੁੰਦੀ ਹੈ। ਨੰਬਰ ਨੋਟ ਕਰ ਲਓ, 501 3426 ਪਹਿਲਾ ਨੰਬਰ ਹੈ, 0172 ਕੋਡ ਹੈ, 304 7680 ਦੂਸਰਾ ਨੰਬਰ ਹੈ, ਏਰੀਆ ਕੋਡ 0172 ਹੈ। 3047680 ਪਹਿਲਾ ਨੰਬਰ, ਦੂਸਰਾ 5013426। ਤੁਸੀਂ ਦੱਸਣਾ ਹੈ ਕਿ ਕੌਣ ਜਿਹੜਾ ਹੈ ਇਸ ਵਾਰ ਜਿੱਤ ਵੱਲ ਜਾ ਰਿਹਾ ਹੈ, ਮਨਦੀਪ ਜਿੱਤੂ ਜਾਂ ਹਰਮੀਤ ਸੰਧੂ ਜਿੱਤੂ, Akali ਦਲ ਜਿੱਤੂ ਜਾਂ Congress ਜਿੱਤੂ, ਪਿੱਛੇ ਕੌਣ ਰਹੂ, ਅੱਗੇ ਕੌਣ ਆਊ, ਫਾਡੀ ਕੌਣ ਰਹੂ, ਇਹਦੀ ਜਾਣਕਾਰੀ ਹੈ, ਜਿਹੜਾ ਤਜਰਬਾ ਤੁਸੀਂ ਆਪਣਾ ਜਿਹੜਾ ਸਾਡੇ ਨਾਲ ਸਾਂਝਾ ਕਰ ਸਕਦੇ ਆ। ਪਰ ਜਿਹੜਾ ਸਾਡਾ ਸਰਵੇ ਹੈ, ਇੱਕ ਵਾਰੀ ਉਹ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਰਹੇ ਹਾਂ, ਜਿਹੜਾ Rozana Spokesman ਦਾ, ਜਿਹਦੇ ਵਿੱਚ ਆਮ ਆਦਮੀ ਪਾਰਟੀ 35% ਵੋਟ ਦੇ ਨੇੜੇ ਜਾ ਸਕਦੀ ਹੈ, ਘੱਟ ਵੱਧ ਹੋ ਸਕਦੀ ਹੈ, ਔਰ ਵਾਰਿਸ ਪੰਜਾਬ ਦੇ ਜਥੇਬੰਦੀ 32% ਵੋਟ ਲੈ ਸਕਦੀ ਹੈ। ਤੋਂ neck to neck tight fight Aam Aadmi Party ਤੇ ਵਾਰਿਸ ਪੰਜਾਬ ਦੇ ਕੈਂਡੀਡੇਟ ਦੇ ਦਰਮਿਆਨ ਹੈ। Congress 10%, BJP 8, Shiromani Akali Dal 15% ਦੇ ਨਾਲ ਇਸ ਪਿੜ ਦੇ ਵਿੱਚ ਤੀਜੇ ਸਥਾਨ ਤੇ ਜਿਹੜੀ ਹੈ ਉਹ ਰਹਿ ਸਕਦੀ ਹੈ। ਇਹ ਜਿਹੜਾ ਸਾਡਾ ਸਰਵੇ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਪਰ ਇਹ ਸਾਡੇ ਸਰਵੇ ਦੇ ਵਿੱਚ ਤੁਹਾਡੀ ਕੀ ਸ਼ਮੂਲੀਅਤ ਹੈ ਉਹ ਤੁਸੀਂ ਫੋਨ ਕਰਕੇ ਦਰਜ ਕਰਾਉਣੀ ਹੈ। ਔਰ ਅੱਜ ਦੇ ਦਿਨ ਜਿਹੜੀ ਸਾਰਾ ਦਿਨ ਹਲਚਲ ਜਿਹੜੀ ਰਹੀ ਹੈ, ਲੋਕਾਂ ਨੇ ਕੀ ਕਿਹਾ ਹੈ, ਉਹਦੇ ਉੱਤੇ ਨਜ਼ਰ ਮਾਰਨੀ ਬੜੀ ਜ਼ਰੂਰੀ ਹੈ। ਇੱਕ ਖਾਸ ਰਿਪੋਰਟ ਤੇ ਨਜ਼ਰ ਮਾਰ ਰਹੇ ਹਾਂ।
ਮੰਗਲਵਾਰ ਨੂੰ TarnTaran ਜ਼ਿਮਨੀ ਚੋਣ ਲਈ VOTING ਹੋਈ ਹੈ। ਸ਼ਾਮ 5 ਵਜੇ ਤੱਕ 59.28% ਵੋਟਾਂ ਪਈਆਂ ਨੇ। ਸਵੇਰੇ 7 ਵਜੇ ਤੋਂ VOTING ਸ਼ੁਰੂ ਹੋਈ ਤੇ ਸ਼ਾਮ 6 ਵਜੇ ਤੱਕ ਲੋਕਾਂ ਨੇ ਵੋਟਾਂ ਪਾਈਆਂ। ਸ਼ਾਂਤੀਪੂਰਵਕ VOTING ਸਫਲ ਰਹੀ। ਸਾਰੇ ਉਮੀਦਵਾਰਾਂ ਨੇ ਵੋਟ ਦਾ ਭੁਗਤਾਨ ਕੀਤਾ। ਹਾਲਾਂਕਿ Akali ਦਲ ਨੇ ਜ਼ਰੂਰ ਧੱਕੇਸ਼ਾਹੀ ਦੇ ਇਲਜ਼ਾਮ ਲਾਏ, ਪਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਜ਼ਿਮਨੀ ਚੋਣ 'ਚ ਜਿੱਤ ਸਣੇ 2027 'ਚ ਵੀ ਸਰਕਾਰ ਬਣਾਉਣ ਦਾ ਦਾਅਵਾ ਕੀਤਾ ਹੈ।
ਦੇਖੋ, ਐਜ਼ ਅ ਵੋਟਰ ਵੀ ਆ, ਐਜ਼ ਅ ਕੈਂਡੀਡੇਟ ਵੀ ਆ, ਔਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਜੋ ਕਨਵੀਨਰ ਨੇ, ਸਾਡੇ ਸੀਐਮ ਸਾਹਿਬ ਨੇ, ਜੋ ਮੁੱਖ ਮੰਤਰੀ ਸਾਹਿਬ ਨੇ ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ, ਮੈਨੂੰ ਟਿਕਟ ਦੇ ਕੇ ਨਵਾਜਿਆ, ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਅੱਜ ਵੋਟ ਵੀ ਪਾਈ ਆ ਔਰ ਕੈਂਡੀਡੇਟ ਵੀ ਉਹਨਾਂ ਨੇ ਮੈਨੂੰ ਡਿਕਲੇਅਰ ਕੀਤਾ। ਔਰ ਆਉਂਦੇ ਸਮੇਂ ਦੇ ਵਿੱਚ 1.5 ਸਾਲ ਜਿਹੜਾ ਰਹਿੰਦਾ ਸਰਕਾਰ ਦਾ, ਤਕੜੇ ਹੋ ਕੇ ਕੰਮ ਕਰਾਂਗੇ ਤਾਂ ਕਿ ਜਿਹੜੇ 27 ਦੇ ਵਿੱਚ ਅਸੈਂਬਲੀ ਚੋਣਾਂ ਹੋਣੀਆਂ ਨੇ, ਉਹ ਦੁਬਾਰਾ ਅਸੀਂ ਸਰਕਾਰ ਬਣਾ ਸਕੀਏ।
ਇਹ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਕਸ਼ਮੀਰ ਸਿੰਘ ਸੋਹਲ ਦੀ ਮੌਤ ਤੋਂ ਬਾਅਦ ਖਾਲੀ ਹੋਈ ਸੀ, ਜਿਨ੍ਹਾਂ ਨੇ 2022 ਦੀ ਚੋਣ ਜਿੱਤੀ। ਜ਼ਿਮਨੀ ਚੋਣ 'ਚ ਕੁੱਲ 15 ਉਮੀਦਵਾਰ ਚੋਣ ਮੈਦਾਨ 'ਚ ਸਨ। ਵਾਰਿਸ ਪੰਜਾਬ ਦੇ ਜਥੇਬੰਦੀ ਤੇ ਪੰਥਕ ਧਿਰਾਂ ਦੇ ਵੱਲੋਂ ਸਾਂਝਾ ਉਮੀਦਵਾਰ ਮੈਦਾਨ 'ਚ ਉਤਾਰਿਆ ਗਿਆ। ਹਾਲਾਂਕਿ ਸਾਲ 2022 'ਚ ਤਰਨਤਾਰਨ 'ਚ 66% VOTING ਹੋਈ ਸੀ ਤੇ ਜਿੱਤ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਸ਼ਮੀਰ ਸਿੰਘ ਸੋਹਲ ਦੀ ਹੋਈ ਸੀ। 2025 ਦੀ ਜ਼ਿਮਨੀ ਚੋਣ 'ਚ ਹੁਣ ਦੇਖਣਾ ਹੋਵੇਗਾ ਕਿ 14 ਨਵੰਬਰ ਨੂੰ ਕੌਣ ਬਾਜ਼ੀ ਮਾਰੇਗਾ।
ਔਰ ਬਿਨਾਂ ਕਿਸੇ ਦੇਰੀ ਤੋਂ ਜਿਹੜੇ ਸਾਡੇ ਨਾਲ ਕਾਲਰਸ ਜੁੜ ਰਹੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਤਰਨਤਾਰਨ ਜ਼ਿਮਨੀ ਚੋਣ ਮੁਤਲਕ? ਮੇਰੀ ਆਵਾਜ਼ ਆ ਰਹੀ ਹੈ ਜੀ?
ਹੈਲੋ, ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ?
ਸਰ ਮੈਂ ਬੋਲ ਰਿਹਾ ਸੰਦੀਪ ਸੈਣੀ ਸਰ।
ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ ਮੈਂ ਪੰਜਾਬ ਤੋਂ ਹੀ ਬੋਲ ਰਿਹਾ।
ਜੀ
ਮੈਂ ਬੋਲਣਾ ਚਾਹੁੰਦਾ ਕਿ ਇਹ ਜਿਹੜਾ ਮਾਸਟਰ ਦਾ ਮੁੰਡਾ ਆ,
ਜੀ,
ਜਿਹਨੂੰ ਲੋਕਾਂ ਨੇ ਬਣਾਇਆ ਆ, ਇਹ ਮਾਸਟਰੀ ਕੁੱਟੀ ਜਾਂਦੇ ਆ, ਠੀਕ ਹੈ। ਇਹ ਚੀਮਾ ਜਿਹੜਾ ਇਹਨਾਂ ਦਾ, ਇਹ ਪਹਿਲੋਂ ਮੁਜ਼ਾਹਰੇ ਕਰਦਾ ਸੀ ਕਿ OPS ਲਿਆਓ, OPS ਲਿਆਓ, ਇਹਨੇ OPS ਨਹੀਂ ਕੀਤਾ। ਔਰ ਮਾਸਟਰਾਂ ਨੂੰ ਰੋਜ਼ ਕੁੱਟੀ ਜਾਂਦੇ ਆ, ਠੀਕ ਹੈ ਜਾਂ ਨਹੀਂ? ਕੋਈ ਰੈਗੂਲਰ ਨੂੰ ਨਹੀਂ ਕੀਤੇ ਇਹਨੇ। ਔਰ ਜਿਹੜੇ ਵੀ ਬੰਦੇ ਆ ਹੁਣ ਇਹ ਪਾਰਟੀ ਦੇ ਵਿੱਚ ਖੜੇ ਕਰ ਰਿਹਾ, ਉਹ ਸਭ ਫਰਾਡੀ ਆ, ਠੀਕ ਹੈ ਜਾਂ ਨਹੀਂ?
ਸੰਦੀਪ ਜੀ ਗੱਲ ਕਰ ਰਹੇ ਹੋ?
ਕਰਪਟਡ ਬੰਦੇ ਆ ਉਹ, ਉਹਨਾਂ ਨੂੰ ਕਿਉਂ ਕਰ ਰਿਹਾ ਇਹ? ਇੱਦਾਂ ਕਹਿੰਦਾ ਸੀ ਮੈਂ ਕਹਿੰਦਾ ਦਿਹਾੜੀਦਾਰ ਖੜਾ ਕਰਾਂਗਾ, ਉਹਨੇ ਦਿਹਾੜੀਦਾਰ ਖੜਾ ਕਰ ਰਿਹਾ ਆ। ਪਹਿਲਾਂ ਮੈਨੂੰ ਦੱਸੋ।
ਸੰਦੀਪ ਜੀ,
ਹਾਂਜੀ,
ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸਰ ਪੰਜਾਬ ਤੋਂ ਗੱਲ ਕਰ ਰਿਹਾ।
ਚਲੋ ਠੀਕ ਹੈ, ਕੋਈ ਗੱਲ ਨਹੀਂ, ਮੈਂ ਸਮਝ ਗਿਆ ਕਿ ਤੁਸੀਂ ਆਪਣੀ ਲੋਕੇਸ਼ਨ ਨਹੀਂ ਸਾਂਝੀ ਕਰਨਾ ਚਾਹੁੰਦੇ। ਗੱਲ ਇਹ ਹੈ ਸੰਦੀਪ ਜੀ, ਤਰਨਤਾਰਨ ਦੇ
ਉਹ ਗੱਲ ਸੁਣੋ ਸਰ, ਪੁਲਿਸ ਕਿਹਦੀ ਹੁੰਦੀ ਹੈ? ਪੁਲਿਸ ਕੋਈ ਬੰਦੇ ਦੀ ਨਹੀਂ ਹੁੰਦੀ, ਕੋਈ ਜਨਤਾ ਦੀ ਹੁੰਦੀ। ਪੁਲਿਸ MLA ਦੀ ਹੁੰਦੀ ਹੈ, ਕਰਪਟਡ MLA ਦੀ ਹੁੰਦੀ ਹੈ, ਮਾਫੀਆ ਦੀ ਪੁਲਿਸ ਹੁੰਦੀ ਹੈ।
ਨਹੀਂ, ਮੈਂ ਤਾਂ ਪੁਲਿਸ ਦੀ ਗੱਲ ਨਹੀਂ ਕੀਤੀ ਸੰਦੀਪ ਜੀ।
ਪੰਜਾਬ ਪੁਲਿਸ ਕਿਸੇ ਦੀ ਨਹੀਂ ਹੈ, ਠੀਕ ਹੈ ਜਾਂ ਨਹੀਂ?
ਸੰਦੀਪ ਜੀ, ਮੈਂ ਤਾਂ ਪੁਲਿਸ ਦੀ ਗੱਲ ਨਹੀਂ ਕੀਤੀ
ਉਹ ਕੋਈ ਅੱਜ ਯੂਨੀਵਰਸਿਟੀ ਖੋਈ ਜਾ ਰਹੀ ਹੈ, ਕੁਛ ਨਹੀਂ ਬੋਲ ਰਿਹਾ, ਠੀਕ ਹੈ ਜਾਂ ਨਹੀਂ?
ਜੀ।
ਇਹ ਬੰਦਾ ਕੋਈ, ਇਹ ਬੰਦੇ ਔਰ ਜਿੰਨੇ ਵੀ ਰਾਜ ਕੀਤਾ ਪੰਜਾਬ 'ਚ ਉਹਨੇ ਲੁੱਟਿਆ ਤੇ ਕੁੱਟਿਆ ਹੀ ਆ।
ਫਿਰ ਬੰਦਾ ਕੌਣ ਹੈ ਸੰਦੀਪ ਜੀ? ਫਿਰ ਬੰਦਾ ਕੌਣ ਹੈ ਤਰਨਤਾਰਨ ਦੇ ਵਿੱਚ, ਕੌਣ ਬੰਦਾ ਲੱਗ ਰਿਹਾ ਤੁਹਾਨੂੰ?
ਮੈਨੂੰ ਲੱਗਦਾ ਉਹ ਸਨੀ ਨੂੰ ਉਹਨੂੰ ਹੀ ਜਿਤਾਉਣਾ ਚਾਹੀਦਾ ਜਿਨ੍ਹਾਂ ਨੇ ਪੰਥ ਲਈ ਕੁਛ ਕੀਤਾ। ਬਸ ਮੈਂ ਉਹੀ ਕਹਿੰਦਾ, ਉਹਨੂੰ ਮੌਕਾ ਦੇਣਾ ਚਾਹੀਦਾ, ਬਾਕੀ ਕੋਈ ਸਭ ਕਰਪਟਡ ਹੈ।
ਨਹੀਂ, ਸਨੀ ਤਾਂ ਚੋਣ ਨਹੀਂ ਲੜ ਰਹੇ ਸੰਦੀਪ ਜੀ।
ਹਾਂਜੀ ਸਰ।
ਸੰਦੀਪ ਜੀ, ਸਨੀ ਤਾਂ ਚੋਣ ਹੀ ਨਹੀਂ ਲੜ ਰਹੇ।
ਨਹੀਂ ਜੀ, ਉਹਨਾਂ ਦਾ ਭਰਾ ਜਿਹੜਾ ਖੜਾ ਕੀਤਾ ਸਰ ਉਹਨਾਂ ਨੇ।
ਅੱਛਾ, ਉਹ ਤੁਸੀਂ ਇਹ ਕਹਿ ਰਹੇ ਹੋ ਕਿ ਉਹ ਜਿੱਤ ਸਕਦੇ ਆ?
ਹਾਂ, ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਕਿਉਂਕਿ ਇਹਨਾਂ ਨੂੰ ਮੌਕਾ ਦੇ ਕੇ ਦੇਖ ਲਿਆ, ਕੋਈ ਕਰਦਾ ਨਹੀਂ ਕੁਛ। ਇਹਨਾਂ ਨੇ ਇਹ ਕਹਿੰਦੇ ਸੀ ਜੀ।
ਠੀਕ ਹੈ, ਸ਼ੁਕਰੀਆ ਸੰਦੀਪ ਜੀ ਜਾਣਕਾਰੀ ਸਾਂਝੀ ਕਰਨ ਲਈ। ਇਹਨਾਂ ਦੀ ਰਾਏ ਹੈ ਕਿ ਉਹਨਾਂ ਨੂੰ ਮੌਕਾ ਦੇਣਾ ਚਾਹੀਦਾ ਜਿਹੜੇ ਮਨਦੀਪ ਨੇ, ਤੇ ਇਹਨਾਂ ਦਾ ਤਰਕ ਹੈ ਕਿ ਇਹ ਮੌਜੂਦਾ ਸਰਕਾਰ ਤੋਂ ਕੋਈ ਬਹੁਤੇ ਖੁਸ਼ ਨਹੀਂ, ਨਾਖੁਸ਼ ਨਜ਼ਰ ਆ ਰਹੇ ਸੀ, ਥੋੜਾ ਹਤਾਸ਼ ਨਜ਼ਰ ਆ ਰਹੇ ਸੀਗੇ। ਹੋਰ ਵੀ ਸਾਡੇ ਨਾਲ ਕੁਝ ਕਾਲਰਸ ਜੁੜ ਰਹੇ ਆ, ਉਹਨਾਂ ਦੇ ਨਾਲ ਵੀ ਜਿਹੜੀ ਹੈ ਗੱਲਬਾਤ ਕਰਾਂਗੇ ਔਰ ਜਿਹੜੇ ਸਰਵੇ ਦੇ ਉਹ ਕਿੰਨਾ ਕੁ ਉਹਨੂੰ ਸਟੀਕ ਮੰਨਦੇ ਆ ਜਾਂ ਜਿਹੜਾ ਸਾਇਲੈਂਟ ਵੋਟਰ ਹੈ ਜਿਹੜਾ ਉਹ ਆਪਣਾ ਰੋਲ ਪਲੇ ਕਰੇਗਾ। ਸੋ ਅਗਲੇ ਕਾਲਰ ਸਾਡੇ ਨਾਲ ਜੁੜ ਰਹੇ ਆ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰ, ਕਿੱਥੋਂ ਗੱਲ ਕਰ ਰਹੇ ਹੋ?
ਸਰ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜੀ।
ਜੀ, ਤਰਨਤਾਰਨ ਜ਼ਿਮਨੀ ਚੋਣ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰ, ਬਿਲਕੁਲ।
ਕੀ ਲੱਗ ਰਿਹਾ ਹੈ, ਕੌਣ ਜਿੱਤ ਸਕਦਾ ਹੈ, ਕੌਣ ਪਿੱਛੇ ਰਹਿ ਸਕਦਾ?
ਸਰ, 99.9 ਨਹੀਂ, ਬਿਲਕੁਲ 101% ਸ਼ੋਰ ਹੈ ਕਿ ਵਾਰਸ ਪੰਜਾਬ ਦੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਥੇਬੰਦੀ ਵਾਰਸ ਪੰਜਾਬ ਦੇ ਉਹੀ ਜਿੱਤੀ ਹੈ ਸਰ।
ਪਰ ਜਿੱਤੇਗੀ ਕਿਉਂ, ਕੀ ਲੱਗਦਾ, ਕਿਸ ਗੱਲ ਕਰਕੇ?
ਸਰ, ਪੰਥਕ ਪਾਰਟੀ ਆ, ਮਾਝੇ ਦੇ ਨਹੀਂ ਪੂਰੇ ਪੰਜਾਬ ਦੇ ਲੋਕ। ਇਹ ਜਿੰਨੀਆਂ ਵੀ ਜਿਹੜੀਆਂ ਪਾਰਟੀਆਂ ਪਹਿਲਾਂ ਆ ਚੁੱਕੀਆਂ ਨਾ ਸਾਰੀਆਂ, ਅਕਾਲੀ ਦਲ ਹੋ ਗਏ, ਕਾਂਗਰਸੀ ਹੋ ਗਏ, ਇਹ ਆਮ ਪਾਰਟੀ ਝਾੜੂ ਵਾਲੀ, ਇਹਨਾਂ ਨੇ ਤਾਂ ਅੱਤ ਹੀ ਕਰਾਤੀ ਸਰ ਐਰਕੀ।
ਮਤਲਬ ਤੁਹਾਡਾ ਕਹਿਣ ਤੋਂ ਭਾਵ ਇਹ ਹੈ ਵੀ ਸਾਰੇ ਜਿਹੜੇ ਆ ਉਹ ਪਰਖ ਲਏ ਆ ਤੇ ਇਸ ਵਾਰੀ ਜਿਹੜੀ ਹੈ ਲੋਕ ਵਾਰਿਸ ਪੰਜਾਬ।
ਸਰ, ਗੱਲ ਪਰਖਣ ਦੀ ਨਹੀਂ ਹੈ।
ਹਾਂਜੀ।
ਪੰਜਾਬ ਨੂੰ ਸ਼ੁਰੂ ਤੋਂ ਹੀ ਪੰਥਕ ਪਾਰਟੀ ਦੀ ਲੋੜ ਸੀ। ਜਿਹੜੀ ਸਾਡੀ ਪੰਥਕ ਪਾਰਟੀ ਸੀ, ਉਹਨਾਂ ਨੇ ਤਾਂ ਸਾਡੇ ਪੰਜਾਬ ਦਾ ਬੇੜਾ ਹੀ ਗਰਕ ਕਰਤਾ। ਪਹਿਲਾਂ ਬਰਗਾੜੀ ਕਾਂਡ ਹੋਇਆ, ਕੋਟਕਪੂਰਾ ਕਾਂਡ ਹੋਇਆ, ਆਪਣਾ ਰਾਮ ਰਹੀਮ ਦਾ ਜਿਹੜਾ ਇਹਨਾਂ ਨੂੰ ਮਾਫੀ ਦਿੱਤੀ ਆ, ਉਹ ਸਾਰਾ ਕੁਝ ਇਹ ਸਭ ਸਰ ਅੰਦਰਲੇ ਖਾਤੇ ਇੱਕਮਿਕ ਹੋ ਕੇ ਚੱਲਦੇ ਆ। ਇਹ ਅਸਲ ਦੇ ਵਿੱਚ ਇਹ ਚਾਹੁੰਦੇ ਹੀ ਨਹੀਂ ਆ ਕਿ ਪੰਜਾਬ ਦੇ ਵਿੱਚ ਜਿਹੜੇ ਅਕਾਲੀ ਹੀ ਕਾਂਗਰਸੀ, ਇਹ ਚਾਹੁੰਦੇ ਹੀ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਤੀਜੀ ਪਾਰਟੀ ਆਵੇ। ਤੋ ਐਰਕੀ ਝਾੜੂ ਵਾਲਿਆਂ ਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਪੰਜਾਬ ਦੇ ਵਿੱਚ ਕੋਈ ਬਦਲਾਅ ਆਊਗਾ।
ਤਾਂ ਤੁਹਾਡਾ ਕਹਿਣਾ ਹੈ ਕਿ ਵਾਰਿਸ ਪੰਜਾਬ ਦੇ ਜਿਹੜੀ ਹੈ ਪੰਜਾਬ ਦੀ ਨਵੀਂ ਪੰਥਕ ਪਾਰਟੀ ਬਣ ਕੇ ਉੱਭਰੇ ਤੇ ਉਹਦਾ ਉਭਾਰ ਹੋਵੇ, ਤੁਸੀਂ ਇਹ ਚਾਹੁੰਦੇ ਹੋ?
ਸਰ, ਚਾਹੁੰਦੇ ਅਸੀਂ ਸਰ ਇਹੀ ਚਾਹੁੰਦੇ ਕਿ ਸਰ 2027 ਦੇ ਵਿੱਚ ਸਾਡੇ ਜਿਹੜੇ ਸੀਐਮ ਹੋਣਗੇ ਨਾ, ਅਸੀਂ ਐਜ਼ ਏ ਸੀਐਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਵੇਖਣਾ ਚਾਹੁੰਦੇ ਹਾਂ ਜੀ।
ਜੀ, ਠੀਕ ਹੈ
ਤੇ ਸਰ ਉਹਦੇ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ।
ਜੀ, ਸ਼ੁਕਰੀਆ। ਹੋਰ ਬਹੁਤ ਸਾਰੇ ਕਾਲਰਸ ਨੇ ਸਾਡੇ ਨਾਲ, ਲਗਾਤਾਰ ਉਹਨਾਂ ਦੇ ਕਾਲਸ ਆ ਰਹੇ ਆ, ਉਹਨਾਂ ਦੀ ਕਾਲ ਲਵਾਂਗੇ। ਅਗਲੇ ਕਾਲਰ ਸਾਡੇ ਨਾਲ ਜੁੜ ਚੁੱਕੇ ਆ, ਸਵਾਗਤ ਹੈ ਤੁਹਾਡਾ, ਕੌਣ ਗੱਲ ਕਰ ਰਹੇ ਹੋ, ਕਿੱਥੋਂ ਬੋਲਦੇ ਹੋ?
ਲੱਗਦਾ ਆਵਾਜ਼ ਜਿਹੜੀ ਆ ਉਹ ਨਹੀਂ ਪਹੁੰਚ ਰਹੀ ਹੈ ਔਰ ਨੰਬਰ ਸਾਡੇ ਲਗਾਤਾਰ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ, ਜਿਨ੍ਹਾਂ ਦੇ ਉੱਤੇ ਕਾਲ ਕਰਕੇ ਤੁਸੀਂ ਜਾਣਕਾਰੀ ਸਾਂਝੀ ਕਰ ਸਕਦੇ ਹੋ। ਦੁਬਾਰਾ ਤੋਂ ਰਾਬਤਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਵਾਗਤ ਹੈ, ਕੌਣ ਬੋਲ ਰਹੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜ਼ਿਮਨੀ ਚੋਣ ਦੇ ਨਤੀਜੇ ਬਾਬਤ?
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਗੁਰਦਾਸਪੁਰ ਜ਼ਿਲ੍ਹਾ ਤੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ।
ਜੀ, ਕੀ ਲੱਗ ਰਿਹਾ ਹੈ ਤਰਨਤਾਰਨ ਚੋਣ ਦੇ ਵਿੱਚ ਕੌਣ ਬਾਜ਼ੀ ਮਾਰ ਸਕਦਾ?
ਤਰਨਤਾਰਨ ਦੇ ਚੋਣ ਤੇ ਸਰ ਆਮ ਪਾਰਟੀ ਜਿੱਤੇਗੀ ਜੀ, Harmeet ਸਿੰਘ ਸੰਧੂ।
ਅੱਛਾ ਜੀ। ਪਰ ਇਸ ਤੋਂ ਪਹਿਲਾਂ ਦੋ ਤਿੰਨ ਕਾਲਰ ਜੁੜੇ, ਬੜੇ ਨਾਰਾਜ਼ ਸੀਗੇ, ਹਤਾਸ਼ ਸੀਗੇ ਕਿ ਸਰਕਾਰ ਨੇ ਵਧੀਆ ਕੰਮ ਨਹੀਂ ਕੀਤਾ ਜੀ, ਹੁਣ ਤਾਂ ਦੂਸਰੇ ਕੋਈ ਜਿੱਤਣੇ ਚਾਹੀਦੇ ਆ।
ਤੋਂ ਹਾਂਜੀ ਸਰ ਜੀ, ਸਰਕਾਰ ਨੇ ਕਿਹੜੇ ਕੰਮ ਨਹੀਂ ਕੀਤੇ? ਹਰ ਕੰਮ ਤੇ ਕੀਤੇ ਹੋਏ ਨੇ।
ਹੂੰ
ਘਰ ਦੇ ਬਿਜਲੀ ਬਿੱਲ 600 ਯੂਨਿਟ ਦਿੱਤਾ ਹੋਇਆ, 24 ਘੰਟੇ ਬੱਤੀ ਆ ਰਹੀ ਹੈ ਟਿਊਬਵੈੱਲ ਦੀ, ਅਤੇ ਘਰ ਦੀ ਬੱਤੀ ਵੀ 24 ਘੰਟੇ ਆ ਰਹੀ ਆ।
ਹੂੰ ਜੀ। ਜੀ।
ਰੋਡ ਦਾ ਰਿਪੇਅਰ ਵੀ ਚੱਲ ਰਹੀ ਹੈ ਜੀ ਸਾਡੇ ਲਾਗੇ, ਵਧੀਆ ਕੰਮ ਚੱਲ ਰਹੇ ਜੇ।
ਜੀ।
ਸਾਡੀ ਤਹਿਸੀਲ ਸੀ ਬਟਾਲੇ ਦੀ, ਬਹੁਤ ਮਾੜਾ ਹਾਲ ਸੀ, ਤਹਿਸੀਲ ਬਾਹਰ ਚੱਲ ਗਈ ਆ।
ਹੂੰ
25-30 ਕਰੋੜ ਰੁਪਇਆ ਲਾਇਆ, ਮਾਨ ਸਾਹਿਬ ਉਦਘਾਟਨ ਕਰਕੇ ਗਏ ਆ।
ਜੀ।
ਅਤੇ ਸਾਡੇ ਹਲਕੇ ਦੇ ਬਲਬੀਰ ਸਿੰਘ ਪੰਨੂ ਹਲਕਾ ਇੰਚਾਰਜ ਬਹੁਤ ਹੀ ਇਮਾਨਦਾਰੀ ਨਾਲ ਕੰਮ ਕਰ ਰਹੇ। ਅਤੇ ਹੋਰ ਸਰ ਜੀ ਕਿਹੜਾ ਚਾਹੀਦਾ ਜੀ ਕੰਮ? ਆਮ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ।
ਚਲੋ ਠੀਕ ਹੈ, ਇਹ ਮੰਚ ਤੁਹਾਡਾ ਆਪਣਾ ਮੰਚ ਹੈ, ਲੋਕਾਂ ਦਾ ਮੰਚ ਹੈ ਔਰ ਇਹਦੇ ਉੱਤੇ ਅਸੀਂ ਤੁਹਾਡੀ ਰਾਏ ਨੂੰ ਜਿਹੜੀ ਹੈ ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਚਾਹੇ ਉਹ ਕੋਈ ਵੀ ਤੁਹਾਡਾ ਕਿਸੇ ਦਾ ਵੀ ਤਰਕ ਜਿਹੜਾ ਹੋਵੇ। ਤੁਹਾਡਾ ਸ਼ੁਕਰੀਆ। ਔਰ ਗੱਲ ਇਹ ਹੈ ਕਿ ਇਹ ਇੱਕ ਅਸੈਸਮੈਂਟ ਦੀ ਜਿਹੜੀ ਗੇਮ ਹੈ, ਐਗਜ਼ੈਕਟ ਜਿਹੜੀ ਫਿਗਰ ਹੈ ਉਹ 14 ਤਰੀਕ ਨੂੰ ਤੁਹਾਨੂੰ ਕਲੀਅਰ ਨਜ਼ਰ ਆ ਜਾਏਗੀ, ਬਟ ਫਾਈਟ ਜਿਹੜੀ ਹੈ ਉਹ ਬੜੀ ਨੇੜੇ ਦੀ ਨਜ਼ਰ ਆ ਰਹੀ ਹੈ ਵਾਰਿਸ ਪੰਜਾਬ ਦੇ ਤੇ ਆਮ ਆਦਮੀ ਪਾਰਟੀ ਦੇ ਦਰਮਿਆਨ। ਪਰ ਲੋਕਾਂ ਨੂੰ ਕੀ ਜਾਪਦਾ ਵੀ ਕੌਣ ਜਿੱਤ ਰਿਹਾ ਤੇ ਕੌਣ ਹਾਰ ਰਿਹਾ? ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਸੰਪਰਕ ਲੱਗਦਾ ਹੈ ਕਿ ਰਾਬਤਾ ਨਹੀਂ ਹੋ ਪਾਏਗਾ, ਉਹਨਾਂ ਦਾ ਫੋਨ ਕੱਟ ਗਿਆ ਕਿ ਲਗਾਤਾਰ ਫੋਨ ਚੱਲਣ ਦੇ ਕਰਕੇ ਕੁਝ ਫੋਨ ਵਿੱਚ ਬਿਜ਼ੀ ਵੀ ਆਉਂਦੇ ਆ ਤੇ ਅਸੀਂ ਉਸ ਲਈ ਜਿਹੜੀ ਹੈ ਮੁਆਫੀ ਚਾਹੁੰਦੇ ਹਾਂ, ਪਰ ਸਾਡੀ ਕੋਸ਼ਿਸ਼ ਹੈ ਕਿ ਅਸੀਂ ਵੱਧ ਤੋਂ ਵੱਧ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੇ ਵਿਊ ਪੁਆਇੰਟਸ ਜਾਣ ਸਕੀਏ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਆਪਣਾ ਮੈਸੇਜ ਜਿਹੜਾ ਹੈ ਉਹ ਡਿਲੀਵਰ ਜਿਹੜਾ ਹੈ ਉਹ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਇੱਕ ਕਾਲਰ ਹੋਰ ਸਾਡੇ ਨਾਲ ਜੁੜ ਚੁੱਕੇ ਹੈ। ਸਵਾਗਤ ਹੈ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਨਵਜੋਤ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਮੈਂ ਅਨਮੋਲਦੀਪ ਸਿੰਘ ਤਰਨਤਾਰਨ ਤੋਂ ਗੱਲ ਕਰ ਰਿਹਾ ਜੀ।
ਜੀ।
ਜੀ ਭਾਈ ਸਾਹਿਬ, ਤਰਨਤਾਰਨ ਤੋਂ ਆਪਾਂ ਸਰਦਾਰ ਹਰਦੀਪ ਸਿੰਘ ਸੰਧੂ ਜਿਹੜੇ ਮੇਰਾ ਖਿਆਲ ਹੈ ਉਹ ਲੀਡ ਲੈ ਕੇ ਜਿੱਤ ਰਹੇ ਨੇ।
ਜੀ।
ਉਹਦਾ ਕਾਰਨ ਆ ਕਿ ਇੱਕ ਤੇ ਜਿਹੜੇ ਕਾਂਗਰਸ ਦੇ ਕਮਜ਼ੋਰ ਉਮੀਦਵਾਰ ਔਰ ਦੂਜਾ ਰਾਜਾ ਵੜਿੰਗ ਜੀ ਵੱਲੋਂ ਦਿੱਤੇ ਗਏ ਕੁਝ ਕੁ ਆਪੱਤੀਜਨਕ ਬਿਆਨ ਔਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀਗੇ, ਉਹਨਾਂ ਦਾ ਜਿਹੜਾ ਰਿਲੇਸ਼ਨ ਹੈ ਮਾੜੇ ਅਕਸ ਦੇ ਬੰਦੇ ਨਾਲ ਹੋਣ ਦੇ ਕਰਕੇ, ਸੋ ਮੇਰਾ ਖਿਆਲ ਆ ਵੀ ਉਹਨਾਂ ਦੀ ਜਿਹੜੀ ਲੀਡ ਆ ਉਹ ਤਰਨਤਾਰਨ ਤੋਂ ਜਿੱਤ ਰਹੇ ਨੇ।
ਹੂੰ ਜੀ ਹੂੰ ਪਰ BJP ਦਾ ਬਹੁਤ ਵੱਡਾ ਇਲਜ਼ਾਮ ਸੀਗਾ ਆਮ ਆਦਮੀ ਪਾਰਟੀ ਦੇ ਉੱਤੇ ਕਿ ਕਾਂਗਰਸ ਦੇ ਜਿਹੜੇ ਬਿਆਨ ਦਿੱਤੇ ਹੈ ਉਹ ਇੰਟੈਂਸ਼ਨਲੀ ਸੀਗੇ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਵੇ, ਪਰ ਤੁਸੀਂ ਕਹਿੰਦੇ ਹੋ ਕਿ ਕਾਂਗਰਸ ਦੇ ਬਿਆਨ ਜਿਹੜੇ ਹੈ ਉਹ ਉਹਨਾਂ ਨੂੰ ਪਿੱਛੇ ਕਰ ਰਹੇ ਆ।
ਵੇਖੋ, ਇਹ ਨਵਜੋਤ ਜੀ, ਇਹ ਤੇ ਜਿਹੜੀ ਡੀਪ ਪੋਲਿਟਿਕਸ ਆ ਨਾ, ਇਹਦੇ ਵਿੱਚ ਤੇ ਆਪਾਂ ਜੇ ਆਪਾਂ ਜਾਈਏ ਤੇ ਉਹਦੇ ਵਿੱਚ ਤੇ ਬਹੁਤ ਕੁਝ ਲੱਭਦਾ ਹੈ ਨਾ।
ਜੀ ਜੀ
ਜੇ ਮਤਲਬ ਆਪਾਂ ਓਵਰਵਿਊ ਲੈ ਕੇ ਚੱਲੀਏ ਤੇ ਜਿਹੜਾ ਕਾਂਗਰਸ ਨੂੰ ਜਿਹੜਾ ਮੁੱਖ ਨੁਕਸਾਨ ਆ ਉਹ ਰਾਜਾ ਵੜਿੰਗ ਜੀ ਵੱਲੋਂ ਜਿਹੜੇ ਦਿੱਤੇ ਬਿਆਨ ਉਹਨਾਂ ਦੇ ਕਰਕੇ ਮੇਰਾ ਖਿਆਲ ਆ ਵੀ ਕੋਈ 10 ਤੋਂ 12% ਦੇ ਉੱਤੇ ਜਿਹੜੇ ਸਰਦਾਰ ਕਰਨਜੀਤ ਸਿੰਘ ਜੀ ਬੁਰਜ ਸੀਮਤ ਹੋ ਜਾਣਗੇ।
ਹੂੰ ਹੂੰ
ਔਰ ਜਿਤਨਾ ਮਤਲਬ ਜੋ ਹਲਕੇ ਦੇ ਹੁਣ ਦੇ ਹਾਲਾਤ ਨੇ, ਹਾਂਜੀ, ਤੇ ਉਸ ਦੇ ਅਕੋਰਡਿੰਗ ਜਿਹੜੇ ਸਰਦਾਰ ਹਰਮੀਤ ਸਿੰਘ ਸੰਧੂ ਜਿੱਤਦੇ ਵਿਖਾਈ ਦੇਣ ਨੇ।
ਸ਼੍ਰੋਮਣੀ ਅਕਾਲੀ ਦਲ ਉੱਪਰ ਰਹੂ ਜਾਂ BJP ਉੱਪਰ ਰਹੂ?
ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਕੀਤੀ ਗਈ ਮਿਹਨਤ ਮੇਰਾ ਖਿਆਲ ਆ ਕਿ ਕਿਤੇ ਨਾ ਕਿਤੇ ਵੋਟ ਬੈਂਕ ਦੇ ਉੱਤੇ ਅਸਰ ਤੇ ਜ਼ਰੂਰ ਪਾਊਗੀ।
ਹੂੰ
ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਿਹਨਤ ਤੇ ਜ਼ਰੂਰ ਕੀਤੀ ਹੈ, ਬਟ ਕੁਛ ਕੁ ਜਿਹੜੇ ਨੈਗੇਟਿਵ ਪੁਆਇੰਟਸ ਨਾਲ ਜੁੜ ਗਏ, ਕਿਉਂਕਿ ਮੇਰਾ ਖਿਆਲ ਹੈ ਵੀ ਪੋਜ਼ਿਟਿਵ ਘੱਟ ਨੇ ਔਰ ਨੈਗੇਟਿਵ ਜ਼ਿਆਦਾ ਨੇ, ਤੇ ਉਹਨਾਂ ਦੇ ਕਰਕੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਹੋਊਗਾ।
ਹੂੰ ਹੂੰ ਜੀ ਠੀਕ ਹੈ, ਸ਼ੁਕਰੀਆ, ਤੁਸੀਂ ਆਪਣੇ ਤਜਰਬੇ ਦੇ ਨਾਲ ਤਫਸੀਲ ਜਾਣਕਾਰੀ ਦੀ ਸਾਂਝ ਪਾਈ, ਸ਼ੁਕਰੀਆ। ਔਰ ਕਾਲਰ ਸਾਡੇ ਨਾਲ ਲਗਾਤਾਰ ਜੁੜ ਰਿਹਾ ਹੈ, ਤੁਹਾਡਾ ਸਵਾਗਤ ਹੈ ਜੀ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਿੱਦੜਬਾਹਾ ਤੋਂ ਬੋਲ ਰਿਹਾ ਸਰ, ਮਨੀਸ਼ ਚਾਵਲਾ।
ਅੱਛਾ ਜੀ, ਚਾਵਲਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਜਿਹੜੀ TarnTaran ਜ਼ਿਮਨੀ ਚੋਣ ਹੈ, ਇਹ ਮੇਰੇ ਮੁਤਾਬਕ ਕਿ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਜੀ ਜਿਹੜੇ, ਉਹ ਭਾਰੀ ਬਹੁਮਤ ਨਾਲ ਜਿੱਤਣਗੇ।
ਜੀ, ਜੀ ਜੀ, ਜੀ। ਔਰ ਦੂਸਰੇ ਨੰਬਰ ਤੇ ਕੌਣ ਰਹਿ ਸਕਦਾ?
ਕਿਉਂ? ਦੂਸਰੇ ਨੰਬਰ ਤੇ ਸਰ ਸ਼੍ਰੋਮਣੀ ਅਕਾਲੀ ਦਲ ਬਾਦਲ। ਜਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹਾਂ ਕਿ ਸਰਕਾਰ ਦੀ ਫਾਈਟ ਉਹਦੇ ਨਾਲ ਜ਼ਿਆਦਾ ਚੱਲੀ ਹੈ।
ਜੀ ਜੀ ਜੀ।
ਹਾਂਜੀ
ਤੇ ਜਿਹੜੀ ਮਨਦੀਪ ਸਿੰਘ ਨੇ ਵਾਰਿਸ ਪੰਜਾਬ ਦੇ ਜਥੇਬੰਦੀ ਤੋਂ?
ਜੀ। ਸਰ, ਮਨਦੀਪ ਸਿੰਘ ਉਹਨਾਂ ਦੀ ਵੀ ਹਵਾ ਬਹੁਤ ਜ਼ਿਆਦਾ ਵਧੀਆ, ਜਿਵੇਂ ਸੋਸ਼ਲ ਮੀਡੀਆ 'ਤੇ ਦੇਖਦੇ ਹਾਂ।
ਜੀ।
ਪਰ ਪੰਜਾਬ ਦੇ ਲੋਕ ਥੋੜ੍ਹੇ ਜਿਹੇ ਹੁਣ ਸਿਆਣੇ ਆ ਔਰ ਇਹ ਚੀਜ਼ ਦੇਖਦੇ ਆ ਕਿ ਸਰਕਾਰ ਦਾ ਹਜੇ 1.5 ਸਾਲ ਦਾ ਸਮਾਂ ਪਿਆ, ਠੀਕ ਹੈ, ਔਰ ਇਹ ਲਾਸਟ ਸਮਾਂ ਹੀ ਹੁੰਦਾ ਜਿਹੜਾ ਸਰਕਾਰ ਡਿਵੈਲਪਮੈਂਟ ਕਰਨੀ ਹੁੰਦੀ ਹੈ।
ਜੀ ਜੀ।
ਔਰ ਲੋਕ ਇਹ ਸੋਚਦੇ ਆ ਕਿ 1.5 ਸਾਲ ਹੈਗੇ, ਅਸੀਂ ਸਰਕਾਰ ਦੇ ਨੁਮਾਇੰਦੇ ਨੂੰ ਮੌਕਾ ਦਈਏ ਤਾਂ ਕਿ ਸਾਡੇ ਹਲਕੇ ਦਾ ਵਿਕਾਸ ਹੋਵੇ।
ਹੂੰ ਤੁਹਾਡਾ ਕਹਿਣ ਤੋਂ ਭਾਵ ਹੈ ਵੀ ਇਹ 1.5 ਸਾਲ ਦਾ ਲਾਹਾ ਖੱਟਣ ਲਈ ਲੋਕ ਸੱਤਾ ਧਿਰ ਨੂੰ ਵੋਟ ਪਾਉਣਗੇ।
ਔਰ ਦੂਸਰੀ, ਹਾਂਜੀ ਜੀ ਜੀ ਬਿਲਕੁਲ, ਸਿਆਣਪ ਵੀ ਸਰ ਇਸੇ ਚੀਜ਼ ਦੀ ਹੈ।
ਜੀ।
ਜੀ, ਸਿਆਣਪ ਵੀ।
ਠੀਕ ਜੀ।
ਬਾਕੀ ਜਿਹੜੀ Congress ਪਾਰਟੀ ਆ, ਉਹ ਚੌਥੇ ਨੰਬਰ 'ਤੇ ਜੀ। ਉਹ ਸਾਰੇ ਪੰਜਾਬ ਦੇ ਵਿੱਚ ਹੀ ਹਾਲ ਪਤਾ ਹੈ ਕਿ Congress ਦੇ ਪ੍ਰਧਾਨ ਰਾਜਾ ਵੜਿੰਗ ਨੇ
ਤੁਹਾਡੇ ਗਿੱਦੜਬਾਹਾ ਤੋਂ ਹੀ ਨੇ ਉਹ?
ਮਤਲਬ ਜੋ, ਹਾਂਜੀ, ਗਿੱਦੜਬਾਹਾ ਤੋਂ ਸੀ ਜੀ।
ਅੱਛਾ ਜੀ।
ਉਹ ਹੁਣ ਐਕਸ ਲੱਗ ਗਿਆ ਔਰ ਮੇਰੇ ਖਿਆਲ ਦੁਬਾਰਾ ਤਾਂ ਬਣਦੇ ਵੀ ਨਹੀਂ ਗੇ, ਵੜਿੰਗ ਪਰਿਵਾਰ ਤੋਂ ਕੋਈ ਵੀ ਨਹੀਂ ਬਣਦਾ।
ਜੀ,
ਉਹ ਤਾਂ ਹੁਣ ਪਰਮਾਨੈਂਟ ਐਕਸ ਲੱਗ ਗਿਆ ਜੀ।
ਠੀਕ ਹੈ। ਚਲੋ ਆਪਾਂ ਇਹ ਟਿੱਪਣੀ ਤਾਂ ਨਹੀਂ ਕਰਾਂਗੇ ਕਿਉਂਕਿ ਤਰਨਤਾਰਨ ਚੋਣ ਦੀ ਗੱਲ ਕਰ ਰਹੇ ਹਾਂ। ਬਹਰਹਾਲ ਤੁਹਾਡਾ ਮਨੀਸ਼ ਜੀ ਸ਼ੁਕਰੀਆ, ਤੁਸੀਂ ਫੋਨ ਕੀਤਾ, ਆਪਣੀ ਗੱਲਬਾਤ ਸਾਡੇ ਨਾਲ ਰੱਖੀ ਹੈ, ਮਿਹਰਬਾਨੀ। ਗੱਲ ਤਰਨਤਾਰਨ ਬਾਈਪੋਲ ਦੀ ਹੈ। ਇਹਨਾਂ ਦਾ ਤਰਕ ਹੈ ਕਿ ਗਵਰਨਮੈਂਟ ਦਾ ਜਿਹੜਾ ਅਸਰ ਰਸੂਖ ਹੈ ਉਹ ਕੰਮ ਆ ਸਕਦਾ ਹੈ ਔਰ ਅਕਾਲੀ ਦਲ ਨੂੰ ਇਹ ਦੂਸਰੇ ਸਥਾਨ ਤੇ ਗਿਣ ਰਹੇ ਨੇ, Congress ਨੂੰ ਬਿਲਕੁਲ ਲਾਸਟ ਦੇ ਵਿੱਚ। ਪਰ ਗੱਲ ਇਹ ਹੈ ਕਿ ਜੋ ਸਰਵੇ ਕਹਿ ਰਹੇ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਤੇ ਵਾਰਿਸ ਪੰਜਾਬ ਦੇ ਪਾਰਟੀ ਦੇ ਕੈਂਡੀਡੇਟ ਦੇ ਦਰਮਿਆਨ ਬੜੀ ਫਸਵੀਂ ਟੱਕਰ ਨਜ਼ਰ ਆ ਰਹੀ ਹੈ, ਤੇ ਪੰਥਕ ਹਲਕੇ ਦੇ ਵਿੱਚ ਗੂੰਜ ਕੀ ਇਸ ਵਾਰੀ ਵਾਰਿਸ ਪੰਜਾਬ ਦੀ ਪਾਰਟੀ ਦੀ ਹੀ ਪੈਂਦੀ ਹੋਈ ਨਜ਼ਰ ਆਏਗੀ, ਕਿ ਉਹਨਾਂ ਦਾ ਉਮੀਦਵਾਰ ਲੋਕ ਸਭਾ ਵਾਂਗ ਵਿਧਾਨ ਸਭਾ ਦੀ ਵੀ ਪੌੜੀ ਚੜ੍ਹਨ ਦੇ ਯੋਗ ਜਿਹੜਾ ਹੈ ਇੱਥੋਂ ਦੇ ਵੋਟਰ ਬਣਾਉਣਗੇ ਜਾਂ ਨਹੀਂ? ਔਰ ਇਸ ਤੋਂ ਇਲਾਵਾ ਗੱਲ ਇਹ ਹੈ ਕਿ Congress ਨੂੰ ਬਿਆਨਾਂ ਦਾ ਨੁਕਸਾਨ ਨਫਾ ਕੀ ਹੋ ਸਕਦਾ ਹੈ? ਕੀ ਲੋਕ ਉਸ ਗੱਲ ਨੂੰ ਅੰਡਰਸਟੈਂਡ ਕਰਕੇ ਵੋਟ ਪਾ ਕੇ ਗਏ ਹੋਣਗੇ ਜਿਹੜੀ ਗੱਲ Congress ਦੇ ਬੁਲਾਰਿਆਂ ਨੇ ਆਖੀ, ਉਹਨਾਂ ਦੇ ਲੀਡਰਾਂ ਨੇ ਆਖੀ, ਉਹਨਾਂ ਨੂੰ ਯਾਨੀ ਕਿ ਜਿਹੜੀ ਜਸਟੀਫਾਈ ਕੀਤਾ ਗਿਆ ਕਿ ਇਸ ਨੂੰ ਗਲਤ ਇੰਟਰਪ੍ਰੀਟ ਕੀਤਾ ਗਿਆ, ਤਾਂ ਕੀ ਲੋਕ ਉਹਨੂੰ ਮਿਸਅੰਡਰਸਟੈਂਡ ਤਾਂ ਨਹੀਂ ਕਰ ਲੈਣਗੇ? ਇੱਕ ਕਾਲਰ ਸਾਡੇ ਨਾਲ ਹੋਰ ਜੁੜ ਰਿਹਾ। ਸਵਾਗਤ ਹੈ ਤੁਹਾਡਾ, ਕਿੱਥੋਂ ਬੋਲਦੇ ਹੋ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲੋ।
ਹੈਲੋ। ਹੈਲੋ, ਹਾਂਜੀ, ਸਵਾਗਤ ਹੈ ਜੀ।
ਹੈਲੋ, ਮਾਸਟਰ ਖਾਨ ਬੋਲ ਰਿਹਾ ਜੀ ਬਠਿੰਡਾ ਤੋਂ।
ਜੀ ਖਾਨ ਸਾਹਿਬ ਬੋਲੋ।
ਸਰ, ਗੱਲ ਇਹ ਹੈ ਵੀ ਇਹ ਸਰਕਾਰ ਦੇ ਰਹਿ ਗਏ ਸਾਰੇ 1.5 ਸਾਲ,
ਜੀ।
ਤਾਂ ਲੋਕ ਆ ਜਿਹੜੇ ਉਹ ਪਹਿਲਾਂ ਇਹ ਵੇਖਦੇ ਵੀ ਸਰਕਾਰ ਹਜੇ ਪਈ ਹੈਗੀ ਆ, ਪਰ ਕਿਤੇ ਨਾ ਕਿਤੇ ਇਹਦੇ ਵਿੱਚ ਸਾਰੇ ਵਿੱਚ Akali ਦਲ ਵੀ ਮਜ਼ਬੂਤੀ ਜਾ ਰਿਹਾ ਹੈਗਾ।
ਜੀ, ਉਹ ਕਿਵੇਂ?
ਦੂਸਰੀ ਗੱਲ, Congress ਪਹਿਲਾਂ ਅੱਪ ਸੀਗੀ ਚੋਣਾਂ ਤੋਂ ਪਹਿਲਾਂ, ਜਦੋਂ ਵੜਿੰਗ ਸਾਹਿਬ ਨੇ ਜੋ ਬਿਆਨ ਤੁਹਾਨੂੰ ਪਤਾ ਹੀ ਹੈ ਸਾਰੇ, ਤੇ ਉਹਦਾ ਵੀ ਕੋਈ ਕਾਰਨ ਬਣ ਸਕਦਾ ਹੈਗਾ।
ਜੀ ਜੀ। ਹੂੰ ਜੀ।
ਬਾਕੀ ਸਾਡੀ ਰਾਏ ਤਾਂ ਇਹੀ ਹੈ ਕਿ ਜਿਹੜੇ ਲੋਕਾਂ ਦੇ ਕੰਮ ਆ, ਜਿਵੇਂ ਬੇਰੁਜ਼ਗਾਰ ਆ ਬੱਚੇ ਜਾਂ ਰੁਜ਼ਗਾਰ ਨਹੀਂ ਮਿਲ ਰਿਹਾ ਹੈਗਾ, ਤੇ ਉਹ ਚੀਜ਼ਾਂ ਜ਼ਰੂਰੀ ਹੋਣੀਆਂ ਚਾਹੀਦੀਆਂ।
ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਨਹੀਂ ਸਰ, ਨਹੀਂ ਸਰ।
ਠੀਕ ਹੈ, ਸ਼ੁਕਰੀਆ ਖਾਨ ਸਾਹਿਬ, ਤੁਸੀਂ ਫਿਰ ਵੀ ਫੋਨ ਕੀਤਾ, ਆਪਣੀ ਰਾਏ ਸਮਝ ਦੇ ਅਨੁਸਾਰ ਜਿਹੜੀ ਗੱਲਬਾਤ ਕੀਤੀ, ਬੜੀ ਮਿਹਰਬਾਨੀ ਜੀ। ਔਰ ਗੱਲ ਇਹ ਹੈ ਕਿ ਇਸ ਬਾਈਪੋਲ ਦੇ ਨਾਲ 2027 ਦਾ ਕੀ ਅਸਰ ਹੋਏਗਾ? ਕੀ ਇਹ ਬਾਈਪੋਲ ਸੈਮੀਫਾਈਨਲ ਵਾਂਗ ਰੋਲ ਪਲੇ ਕਰੇਗੀ? ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਹੇ ਆ। ਸਵਾਗਤ ਹੈ ਜੀ ਤੁਹਾਡਾ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਜੀ ਜਗਤਾਰ ਜੀ।
ਇਹ ਗੋਇੰਦਵਾਲ ਸਾਹਿਬ ਤੋਂ ਬੋਲ ਰਿਹਾ ਜੀ।
ਜੀ।
ਸਰ, ਜਿੱਤੇਗਾ ਮਨਦੀਪ ਸਿੰਘ ਜੀ।
ਜੀ।
ਹਾਂਜੀ, ਪੱਕਾ ਦਾਅਵਾ ਜੀ, ਮਨਜੀਤ ਸਿੰਘ ਜਿੱਤੇਗਾ ਜੀ, ਮਨਦੀਪ ਸਿੰਘ।
ਉਹ ਕਿਉਂ ਲੱਗਦਾ, ਇੰਨੇ ਕੌਨਫੀਡੈਂਸ ਕਿਵੇਂ ਆ?
ਹਾਂਜੀ, ਤੁਸੀਂ ਜੋਸ਼ ਵੇਖੋ ਹੁਣ ਪੰਜਾਬ ਦੀ ਨੌਜਵਾਨੀ ਦਾ ਕਿੰਨਾ ਜੋਸ਼ ਹੈ ਜੀ।
ਜੀ।
ਹੁਣ ਤੁਸੀਂ ਉੱਥੇ ਯੂਨੀਵਰਸਿਟੀ ਵੇਖੋ, ਸਭ ਤੋਂ ਅੱਗੇ ਲੱਗ ਕੇ ਇਹਨਾਂ ਨੇ, ਅੰਮ੍ਰਿਤਪਾਲ ਦੇ ਡੈਡੀ ਨੇ, ਇਹਨਾਂ ਨੇ ਸਾਰਿਆਂ ਨੇ ਉੱਥੇ ਯੂਥ ਨੂੰ ਅੰਦਰ ਕੀਤਾ ਹਨਾ।
ਜਗਤਾਰ ਜੀ, ਵੈਸੇ ਹੁਣ ਤੱਕ ਮੁਲਕ ਦੇ ਵਿੱਚ ਦੇਖਿਆ ਗਿਆ ਵਧੇਰੇ ਕਰਕੇ, ਹਮੇਸ਼ਾ ਨਹੀਂ, ਵਧੇਰੇ ਕਰਕੇ ਜ਼ਿਮਨੀ ਚੋਣ ਸੱਤਾ ਧਿਰ ਜਿੱਤਦੀ ਆਈ ਹੈ।
ਹਾਂਜੀ ਹਾਂਜੀ।
ਜ਼ਿਮਨੀ ਚੋਣ ਹੁੰਦੀ ਹੈ ਜਿਹੜੀ, ਬਾਈ ਇਲੈਕਸ਼ਨ ਹੁੰਦੀ ਹੈ, ਉਹ ਸੱਤਾ ਧਿਰ ਯਾਨੀ ਕਿ ਜਿਹੜੀ ਰੂਲਿੰਗ ਪਾਰਟੀ ਹੁੰਦੀ ਹੈ, ਜਿਹੜੀ ਸਰਕਾਰ ਹੁੰਦੀ ਹੈ। ਆਮ ਤੌਰ
ਹਾਂਜੀ ਹਾਂਜੀ, ਹਾਂ ਚਲੋ ਇਹ ਠੀਕ ਆ, ਜਿੱਤਣੇ ਚਾਹੀਦੇ, ਕੋਈ ਗੱਲ ਨਹੀਂ, ਉਹ ਵੀ ਜਿੱਤਣ, ਪਰ ਕੀ ਗੁੰਡਾ ਰਾਜ ਚੱਲਣ ਡਿਆ ਭਾਜੀ ਕੀ ਸਾਰੇ ਪਾਸੇ ਹਨਾ।
ਨਹੀਂ, ਮੈਂ ਨਹੀਂ ਕਹਿੰਦਾ ਤੁਸੀਂ
ਹੁਣ ਗੁੰਡੇ ਵੀ ਉਹ ਸਿਰਫ ਐਂ ਲੱਗਦਾ ਜਿੱਦਾਂ ਗੁੰਡੇ ਵੀ ਉਹ ਦੁਕਾਨਦਾਰਾਂ ਨੂੰ ਲੁੱਟਣ ਦੇ ਹੋਏ ਆ।
ਨਹੀਂ ਜਗਤਾਰ ਜੀ, ਤੁਸੀਂ ਗੱਲ ਸਮਝੋ, ਮੈਂ ਨਹੀਂ ਕਹਿੰਦਾ ਵੀ ਉਹ ਜਿੱਤਣ, ਮੈਂ ਕਹਿ ਰਿਹਾ ਕਿ ਪ੍ਰਭਾਵ ਇੱਕ ਪ੍ਰਚਲਨ ਇਹ ਆਮ ਵੇਖਿਆ ਗਿਆ ਹੈ, ਪਰ ਜਿੰਨਾ ਤੁਹਾਡੇ ਅੰਦਰ ਕੌਨਫੀਡੈਂਸ ਨਜ਼ਰ ਆ ਰਿਹਾ, ਹੋ ਸਕਦਾ ਕਿ ਤੁਸੀਂ ਗਰਾਊਂਡ ਤੇ ਵਿਚਰੇ ਹੋ ਤੇ ਤੁਹਾਨੂੰ ਲੱਗਿਆ ਹੋਵੇ।
ਤੁਸੀਂ
ਔਰ ਗੱਲ ਇਹ ਹੈ ਕਿਉਂਕਿ ਲੋਕਤੰਤਰ ਦੇ ਵਿੱਚ ਲੋਕ ਵੱਡੇ ਆ, ਅਸੀਂ ਤਾਂ ਸਟੂਡੀਓ 'ਚ ਮੌਜੂਦ ਹਾਂ, ਤੁਸੀਂ ਗਰਾਊਂਡ ਦੇ ਉੱਤੇ ਸਾਰਾ ਕੁਝ ਦੇਖਿਆ ਹੋਵੇਗਾ, ਸ਼ਾਇਦ ਤੁਹਾਨੂੰ ਤਾਂ ਇਹ ਮਹਿਸੂਸ ਹੋਇਆ ਹੋਵੇ।
ਹਾਂਜੀ ਹਾਂਜੀ, ਇੱਥੇ ਬਹੁਤ ਲੁੱਟਾਂ ਖੋਹਾਂ ਜੀ, ਸਾਰੇ ਪਾਸੇ ਲੁੱਟਾਂ ਖੋਹਾਂ ਹੁੰਦੀਆਂ, ਕੋਈ ਵਿਕਾਸ ਨਹੀਂ ਹੈਗਾ, ਬੁਰੇ ਹਾਲਤ ਹੈ। ਭਗਵੰਤ ਮਾਨ ਵੀ ਜੇ ਕੰਮ ਤੇ ਕਰੇ ਕੁਛ ਨਾ ਕੁਛ, ਮਤਲਬ ਪੰਜਾਬ ਨੂੰ ਵੱਧ ਤੋਂ ਵੱਧ ਦੇਵੇ, ਉਹ ਆਪਣਾ ਵੀ ਚਲੋ ਜੋ ਉਹਨੇ ਰੱਖਣਾ ਰੱਖੇ, ਪਰ ਘੱਟੋ ਘੱਟ ਪੰਜਾਬ ਨੂੰ ਕੁਛ ਨਾ ਕੁਛ ਵੱਧ ਤੋਂ ਵੱਧ ਦੇਵੇ, ਫਿਰ ਪੰਜਾਬ ਦੇ ਲੋਕਾਂ ਨੂੰ ਯਕੀਨ ਹੋਵੇ। ਅਸੀਂ ਸਭ ਨੇ ਵੋਟਾਂ ਪਾਈਆਂ, ਸਾਰੇ ਸਿੱਖਾਂ ਨੇ ਅੱਗੇ ਹੋ ਗਏ ਵੀ ਇਹਨੂੰ ਜਿਤਾਉਣਾ ਵਾ, ਪਰ ਧੋਖਾ ਕਰਦਾ ਸਾਡੇ ਨਾਲ ਹਨਾ।
ਜੀ ਚਲੋ ਠੀਕ ਹੈ ਜਗਤਾਰ ਜੀ, ਸ਼ੁਕਰੀਆ। ਬਹੁਤ ਸਾਰੇ ਕਾਲਰਸ ਜਿਹੜੇ ਆ ਹੋਰ ਵੀ ਲਗਾਤਾਰ ਕਾਲ ਕਰ ਰਹੇ ਆ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਦਾ ਵਰਜ਼ਨ ਵੀ ਜਿਹੜਾ ਹੈ ਉਹ ਜ਼ਰੂਰ ਲੈ ਲਿਆ ਜਾਵੇ। ਔਰ ਮੈਂ ਗੱਲ ਕਰ ਰਿਹਾ ਸੀਗਾ ਕਿ ਇਹ ਜਿਹੜੀ ਬਾਈਪੋਲ ਹੈ ਔਰ ਕੀ ਇਹ ਸੈਮੀਫਾਈਨਲ ਦੇ ਵਾਂਗੂ ਰੋਲ ਪਲੇ ਕਰੇਗੀ, ਜੇਕਰ ਇਸ ਦੇ ਵਿੱਚ ਕੋਈ ਵੱਡਾ ਉਲਟ ਫੇਰ ਹੁੰਦਾ ਹੈ ਕਿ ਉਹ 2027 ਦੇ ਪੰਜਾਬ ਦਾ ਭਵਿੱਖ ਵੀ ਜਿਹੜਾ ਹੈ ਉਸ ਪਾਸੇ ਨੂੰ ਤੈਅ ਕਰੇਗੀ, ਕਿ ਯੂਥ ਉਸ ਪਾਸੇ ਨੂੰ ਤੁਰੇਗਾ ਔਰ ਯੂਥ ਦਾ ਕੰਟਰੀਬਿਊਸ਼ਨ 2027 ਲਈ ਕਿੰਨਾ ਇੰਪੋਰਟੈਂਟ ਹੈ, ਇਹ ਗੱਲਬਾਤ ਬੜੀ ਕਰਨੀ ਜ਼ਰੂਰੀ ਸੀ। ਅੱਜ ਦੇ ਲਈ ਇੰਨਾ ਹੀ। ਤੁਸੀਂ ਆਪਣੇ ਕਮੈਂਟ ਜ਼ਰੂਰ ਕਰ ਸਕਦੇ ਹੋ ਕਿ ਜ਼ਿਮਨੀ ਚੋਣ ਜਿੱਤੇਗਾ ਕੌਣ, ਲੱਗਦਾ ਕੌਣ ਹੈ ਕਿ ਬਾਜ਼ੀ ਕੌਣ ਮਾਰੇਗਾ, ਫਾਡੀ ਕੌਣ ਰਹੇਗਾ। ਨਵਜੋਤ ਸਿੰਘ ਧਾਲੀਵਾਲ ਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਨਸ਼ਾ ਬਹੁਤ, ਕੱਖ ਨਹੀਂ ਹੈਗਾ TarnTaran.
ਨਸ਼ੇ ਦੀ ਗੱਲ ਤੇ ਮੈਂ ਵੇਖੋ ਜੀ ਇਹ ਕਹੂੰਗੀ, ਬਾਹਰਲੇ ਦੇਸ਼ਾਂ 'ਚ ਇੰਨਾ ਨਸ਼ਾ ਵੇਖਦਾ, ਬਾਹਰਲੇ ਦੇਸ਼ਾਂ ਕਦੀ ਰੌਲਾ ਪਾਇਆ?
ਮੁਰਾਦਪੁਰਾ ਦੇਖ ਲਓ, TarnTaran ਦੇਖ ਲਓ, ਇਹਨਾਂ ਦੇ ਵਿੱਚ ਤਾਂ ਨਸ਼ਾ ਘਰ ਘਰ ਹੈ।
ਜੋ ਜ਼ਿੰਮੇਵਾਰੀ ਮੇਰੇ ਤੇ ਪਾਈ ਆ, ਮੈਨੂੰ ਟਿਕਟ ਦੇ ਕੇ ਨਵਾਜਿਆ, ਇਹ ਲੋਕਾਂ ਦੀ ਸੇਵਾ ਭਾਵਨਾ ਦੇ ਨਾਲ ਮੈਂ ਸਮਝਦਾ ਇੱਥੇ ਡਿਵੈਲਪਮੈਂਟ ਅੱਗੇ ਵੀ ਮੈਂ ਬਹੁਤ ਕਰਾਈ ਆ। ਗੁਰੂ ਨੇ ਮੇਰੇ ਤੋਂ ਸੇਵਾ ਲਈ ਆ ਔਰ ਮੈਂ ਸਮਝਦਾ ਪਰਮਾਤਮਾ ਨੇ ਇੱਕ ਸਮਝ ਲਓ ਵੀ ਇੱਕ ਦੁਬਾਰਾ ਸੇਵਾ ਕਰਨ ਦਾ ਮੌਕਾ ਦਿੱਤਾ।